ਹੋਇਆ ਕਿ ਅੱਜ ਉਹ ਸਾਡੇ ਵਿੱਚ ਨਹੀਂ ਰਹੇ ਤੇ ਕੁਛ ਐਸੀ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋਂ ਉਸ ਬਿਮਾਰੀ ਨੇ ਖੋਹ ਲਿਆ, ਇੱਕ ਹੀਰਾ ਖੋਹ ਲਿਆ ਸੀ।
ਲੋ ਜੀ, ਅੱਜ ਬੜੀ ਇੱਕ ਇਮੋਸ਼ਨਲ ਵੀਡੀਓ ਆ Jaswinder Bhalla ਦੇ ਬਾਰੇ, ਜਿਵੇਂ ਕਿ ਅੱਜ ਕੱਲ੍ਹ ਨਿਊਜ਼ ਚੱਲ ਰਹੀ ਆ, ਕੁਛ ਦੇਰ ਪਹਿਲੇ ਦੀ ਨਿਊਜ਼ ਹੀ ਆ। ਬਿਲਕੁਲ। ਕਿ ਉਹਨਾਂ ਦੀ ਡੈਥ ਹੋ ਗਈ ਆ ਤੇ karamjit anmol ਨੇ ਨਿਊਜ਼ ਤੇ ਉਹਨਾਂ ਦੇ ਬਾਰੇ ਕੁਝ ਲਫ਼ਜ਼ ਕਹੇ ਨੇ ਤੇ ਉਹ ਵੀਡੀਓ ਪਹਿਲੇ ਵੇਖ ਲੈਂਦੇ ਹਾਂ, ਫਿਰ ਕਰਦੇ ਵਿਚਾਰ ਸਾਂਝੇ।
ਔਰ ਬਹੁਤ ਅੱਜ ਦੁੱਖ ਹੋਇਆ ਕਿ ਅੱਜ ਉਹ ਸਾਡੇ ਵਿੱਚ ਨਹੀਂ ਰਹੇ ਤੇ ਕੁਛ ਐਸੀ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋਂ ਉਸ ਬਿਮਾਰੀ ਨੇ ਖੋਹ ਲਿਆ, ਇੱਕ ਹੀਰਾ ਖੋਹ ਲਿਆ ਸੀ। ਬਹੁਤ ਦੇਰ ਪਹਿਲਾਂ ਜੀ, ਕਿਉਂਕਿ ਬਹੁਤ ਟਾਈਮ ਪਹਿਲਾਂ, ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ 1 ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ, ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ, ਟੌਪ ਤੇ ਹੀ ਰਹਿਣਾ। ਮੇਰਾ ਖਿਆਲ ਹੈ ਵੀ ਬਹੁਤ ਬਚਪਨ ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ। ਬਿਲਕੁਲ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ, ਉਹ ਉੱਪਰ ਹੀ ਚੱਕ ਕੇ ਰੱਖਦੇ ਸੀ। ਉਹੋ ਜਿਹੇ ਬੰਦੇ ਤੋਂ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾਂ ਤੋਂ ਸਿੱਖਿਆ।
ਇਹ ਸੀ ਜੀ karamjit anmol ਦੇ ਕਹਿਣੇ ਕਿ ਬਹੁਤ ਅੱਛੇ ਬੰਦੇ ਸੀ। 1988 ਤੋਂ ਲੱਗ ਕੇ ਅੱਜ ਤੱਕ ਉਹਨਾਂ ਨੇ ਫੇਮ ਹੀ ਹਾਸਲ ਕੀਤੀ ਆ, ਮਤਲਬ ਕਿ ਪਿੱਛੇ ਨੂੰ ਨਹੀਂ ਗਿਆ, ਅੱਗੇ ਨੂੰ ਹੀ ਵਧੇ ਆ ਔਰ ਅੱਗੇ ਨੂੰ ਹੋਰ ਬੰਦਿਆਂ ਨੂੰ ਵੀ ਉਹਨੇ ਬੜਾ ਵਧਾਇਆ।
ਬਿਲਕੁਲ ਐਵੇਂ ਹੀ ਉਹਦੀਆਂ ਜਿਹੜੀਆਂ ਵੀਡੀਓ ਸੀ ਨਾ, ਮੂਵੀਆਂ, ਤੇ ਬਹੁਤ ਹੀ ਹਾਸੇ ਮਜ਼ਾਕ ਵਾਲੀਆਂ ਮੂਵੀਆਂ ਸੀਗੀਆਂ, ਰੋਂਦੇ ਬੰਦੇ ਨੂੰ ਹਸਾ ਦਿੰਦੇ ਸਨ।
ਹਾਂ, ਹਰ ਬੰਦਾ ਪਸੰਦ ਕਰਦਾ ਸੀ। ਜ਼ਰੂਰੀ ਨਹੀਂ ਕਿ ਇੰਡੀਆ 'ਚ, ਅਸੀਂ ਪਾਕਿਸਤਾਨੀ ਹਾਂ, ਹੋਰ ਹੀ ਹਰ ਮੁਲਕ ਹੀ ਉਹਨਾਂ ਨੂੰ ਪਸੰਦ ਕਰਦਾ ਸੀ।
ਬਿਲਕੁਲ।
ਔਰ ਇਸ ਟਾਈਮ ਹਰ ਮੁਲਕ ਦੇ ਵਿੱਚ ਹੀ ਉਹਨਾਂ ਦੇ
ਹਰ ਜਿਹੜਾ ਉਹਨੂੰ ਚਾਹਣ ਵਾਲਾ ਬੰਦਾ, ਉਹਦੇ ਦਿਲ ਤੇ ਬਹੁਤ ਬੋਝ ਹੈ ਕਿ ਸਾਡੇ ਨਾਲੋਂ ਇੱਕ ਬਹੁਤ ਬੜਾ ਬਜ਼ੁਰਗ, ਬਹੁਤ ਆਰਟਿਸਟ, ਵੱਡਾ ਅਦਾਕਾਰ।
gippy grewal ਦੀ ਵੀਡੀਓ ਸਾਡੇ ਕੋਲ ਹੈਗੀ ਆ, ਉਹ ਕੀ ਇਹਨਾਂ ਦੇ ਬਾਰੇ ਕਹਿ ਰਹੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ
ਅੱਜ gippy grewal ਨਿਊਜ਼ ਤੇ ਹੁਣ ਦੇਖੋ ਕੀ ਕਹਿ ਰਹੇ।
ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ।
gippy grewal ਦਾ ਬੜਾ ਕਲੋਜ਼ ਸੀ ਉਹ। ਉਹਦੀ ਆਵਾਜ਼ ਵੀ ਨਹੀਂ ਵੇਖ ਨਿਕਲਣ ਡਈ।
ਬਹੁਤ ਦੁੱਖ ਹੋਇਆ ਯਾਰ।
ਹੋ ਗਿਆ ਜੀ ਮਹੀਨਾ।
ਸਾਨੂੰ ਆਪ ਦਿਲੀ ਦੁੱਖ ਹੋਇਆ।
ਉਦੋਂ ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ Carry On Jatta 4 ਦੀਆਂ।
ਕਹਿੰਦਾ ਫਿਲਮ ਦੀਆਂ ਤਿਆਰੀਆਂ ਚੱਲਣ ਡਈਆਂ ਸੀ, ਸਾਨੂੰ ਪਤਾ ਵੀ ਨਹੀਂ ਸੀ ਇਹ ਵੀ ਯਕਦਮ ਸਾਨੂੰ ਨਿਊਜ਼ ਆ ਜਾਣੀ।
ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ।
ਗਿੱਪੀ ਜੀ, ਤੁਸੀਂ ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਝ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ ਇੱਕ ਯਾਰ।
ਉਹ ਜਾਨ ਛੁਡਵਾ ਰਿਹਾ ਯਾਰ, ਜਾਓ। ਇੱਕ ਅਵਾਮ ਸਵਾਲ ਕਰਨ ਵਾਲੀ ਨਹੀਂ ਛੱਡਦੀ।
ਜੀ ਜੀ।
ਚਾਹੇ ਬਾਲੀਵੁੱਡ, ਉਸ ਤੋਂ ਬਾਅਦ ਦਰਜਾ ਭੱਲਾ ਜੀ ਨੂੰ।
ਸਵਾਲ ਤੇ
ਅਵਾਮ ਨੇ ਆਪਣੇ ਚੈਨਲ ਚਲਾਉਣਾ ਤਾਂ ਬੜਾ ਦੁੱਖ ਆ।
ਬਿਲਕੁਲ ਜੀ।
ਕਿ ਬਹੁਤ ਬੜਾ ਬਜ਼ੁਰਗ ਇੱਕ ਅਦਾਕਾਰ ਇੱਕ ਜੁਦਾ ਹੋ ਗਿਆ ਸਾਡੇ ਤੋਂ।
ਜਦੋਂ ਅਸੀਂ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
Carry On Jatta 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ, Carry On Jatta 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ ਤੇ ਹੀ ਸੀਗੇ ਜੀ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ
ਉਹ ਆਵਾਜ਼ ਆ ਹੀ ਨਹੀਂ ਰਹੀ ਵੀਡੀਓ ਦੀ ਯਾਰ।
ਉਦੋਂ ਤਾਂ ਬਿਲਕੁਲ ਠੀਕ। Thank you, thank you.
ਤਸਵੀਰਾਂ ਦੇਖ ਸਕਦੇ ਹਾਂ ਇਸ ਵਕਤ gippy grewal ਜੋ ਨੇ ਇਸ ਵਕਤ ਉਹਨਾਂ ਦੇ ਘਰ ਤੋਂ ਨਿਕਲ ਕੇ ਹੁਣ ਇਸ ਵਕਤ ਪਹੁੰਚੇ ਨੇ। ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਸਿਕਿਉਰਿਟੀ ਕਿੰਨੀ ਦਿੱਤੀ ਜਾ ਰਹੀ?
ਅੱਜ Jaswinder Bhalla ਦੀ ਜਿਹੜੀ ਹੈ ਜੋ ਅਲਵਿਦਾ ਆ ਗਏ ਨੇ, ਅੱਜ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਜਿਹੜੇ ਕਲੀਗ ਸੀਗੇ, ਇਹੋ ਜਿਹੜੇ ਪੰਜਾਬੀ ਇੰਡਸਟਰੀ ਜਿੰਨੇ ਵੀ ਐਕਟਰ ਸੀਗੇ, ਉਹ ਇਸ ਵਕਤ ਉਹਨਾਂ ਦੇ ਘਰੇ ਜਿਹੜੇ ਨੇ ਮਿਲਣ ਪਹੁੰਚੇ ਸੀਗੇ। Jaswinder Bhalla ਤੋਂ ਇਲਾਵਾ ਜਿਹੜੇ ਤਮਾਮ ਜਿਹੜੀ ਪੰਜਾਬੀ ਇੰਡਸਟਰੀ ਵੱਡੇ ਕਲਾਕਾਰ ਨੇ ਇਸ ਵਕਤ ਪਹੁੰਚੇ ਨੇ।
ਹਾਂ, ਘਰ ਹੈ।
ਇੱਕ ਵਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਜ Jaswinder Bhalla ਜੋ ਕਿ ਅੱਜ 65 ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਉਹ ਦੁਨੀਆ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਤਾਂ ਇਹ ਤਸਵੀਰਾਂ ਇਸ ਵਕਤ ਉਹਨਾਂ ਦੇ ਘਰ ਦੇ ਬਾਹਰ ਦੀਆਂ, ਜਿੱਥੇ ਹੁਣੀ ਕੁਝ ਸਮੇਂ ਪਹਿਲਾਂ ਜਿਹੜਾ gippy grewal ਜੋ
ਜਿਵੇਂ gippy grewal ਨੇ ਵੀ ਉਹੀ ਗੱਲ ਕਹੀ ਕਿ ਸਾਨੂੰ ਇਹ ਚੀਜ਼ ਐਕਸਪੈਕਟਡ ਹੀ ਨਹੀਂ ਸੀ ਹੈਗੀ। ਉਹ ਕੁਝ ਦਿਨ ਪਹਿਲਾਂ ਮਿਲਿਆ ਸੀ ਤੇ ਵੀ ਬਿਲਕੁਲ ਠੀਕ ਕਹਿੰਦੇ ਠੀਕ ਹੋ ਰਿਹਾ, ਫਿਲਮ ਦੀਆਂ ਤਿਆਰੀਆਂ ਚੱਲਣ ਡਈਆਂ ਸੀ ਫਿਲਮ ਬਣਾਉਣ ਦੀਆਂ, ਕਿ ਫਿਲਮ ਬਣਾਉਣ ਦੇ ਬੜੇ ਖੁਸ਼ ਸੀ ਉਹ ਵੀ ਕਿ ਦਸੰਬਰ ਤੋਂ ਬਾਅਦ ਫਿਲਮ ਬਸ ਸ਼ੂਟ ਕਰਨ ਲੱਗੇ ਆ ਦੁਬਾਰਾ। ਹੈਂ, ਬੜੇ ਖੁਸ਼ੀ ਦਾ ਮਾਹੌਲ ਸੀ ਤੇ ਕਹਿੰਦਾ ਯਕਦਮ ਹੀ ਸਾਨੂੰ ਬਸ ਖਬਰ ਆਈ ਹੈ ਵੀ ਇਹ ਕੰਮ ਹੋ ਗਿਆ ਵਾ। ਤੇ ਬਸ ਬੜਾ ਇੱਕ ਉਹਨਾਂ ਨੂੰ ਦੇਖੋ, ਉਹਨਾਂ ਦੀ ਆਵਾਜ਼ ਵੀ ਨਹੀਂ ਸੀ ਨਿਕਲੀ ਹੈ ਇੰਨੇ ਸਦਮੇ ਦੇ ਨਾਲ।
ਸਦਮੇ ਨਾਲ ਆਵਾਜ਼ ਨਹੀਂ।
ਜੋ ਵੀ ਸੀ ਯਾਰ, ਇੱਕ ਉਹ ਉਹناں ਦਾ ਬੜਾ ਅੱਛਾ ਰਿਲੇਸ਼ਨ ਸੀ اوہناں دا۔
ਬਹੁਤ ਬੜਾ ਅਦਾਕਾਰ ਸੀ।
1988 ਤੋਂ ਸਟਰਗਲ ਕਰ ਰਿਹਾ ਸੀ।
2025?
25 ਤੱਕ।
25 ਤੱਕ, 25 ਤੇ ਅੱਲਾ ਨੂੰ ਪਿਆਰਾ ਹੋ ਗਿਆ ਤੇ ਜੁਦਾ ਹੋ ਗਿਆ ਹੈ।
ਬੜਾ ਸਟਰਗਲ।
ਤੇ ਬਹੁਤ ਬਹੁਤ ਛੋਟੇ ਛੋਟੇ ਗੁਲੂਕਾਰ, ਅਦਾਕਾਰ ਸੀ ਨਾ ਜਿਹੜੇ, ਬਹੁਤ ਛੋਟੇ ਛੋਟੇ ਅਦਾਕਾਰ,
ਉਹ ਸਪੋਰਟਡ ਇਹ ਪਾਕਿਸਤਾਨੀ ਐਕਟਰਾਂ ਨੇ ਉਹਦੇ ਨਾਲ ਬੜੀਆਂ ਫਿਲਮਾਂ ਕੀਤੀਆਂ।
ਬਹੁਤ ਸਪੋਰਟ ਕੀਤੀ ਉਹਨਾਂ ਨੂੰ। ਬੜੀਆਂ ਫਿਲਮਾਂ ਕੀਤੀਆਂ ਔਰ ਬਹੁਤ ਸਪੋਰਟ ਕੀਤੀ। ਛੋਟੇ ਛੋਟੇ ਅਦਾਕਾਰ ਜਿਹੜੇ ਸੀ, ਉਹਨਾਂ ਨੂੰ ਤਾਂ ਲੈ ਕੇ ਆਇਆ।
ਬਹੁਤ ਹੈਲਪਫੁਲ ਬੰਦਾ ਸੀ ਨਾ।
ਯਾਨੀ ਕਿ ਉਹ ਇਹ ਨਹੀਂ ਸੀ ਚਾਹੁੰਦਾ ਕਿ ਮੈਂ ਫੇਅਰਵੈਲ ਹੋ ਗਿਆ, ਮੈਂ ਬਹੁਤ ਬੜਾ ਅਦਾਕਾਰ ਹਾਂ, ਯਾਨੀ ਕਿ ਛੋਟਾ ਵਾ, ਦਫਾ ਮਾਰੋ ਪਰੇ। ਬੋ ਮਜਾਜ ਉਹਦੇ ਚ ਕੋਈ ਨਹੀਂ ਸੀ ਹੈ, ਬਿਲਕੁਲ ਹੀ ਨਹੀਂ ਸੀ ਹੈ।
ਬਹੁਤ ਹੈਲਪਫੁਲ ਬੰਦਾ ਸੀ, ਬਹੁਤ ਅੱਛਾ ਬੰਦਾ ਸੀ।
ਬਹੁਤ ਅੱਛਾ ਬੰਦਾ ਸੀਗਾ। ਹਾਂ। ਬਹੁਤ ਵਾਇਰਲ ਹੋਇਆ ਸੀਗਾ ਬੰਦਾ ਤੇ ਬਹੁਤ ਦਿਲੀ ਦੁੱਖ ਹੋਇਆ।
ਦੇਖੋ ਜੀ, ਅੱਗੇ ਜਿਵੇਂ ਕਿ ਨਿਊਜ਼ ਆਉਂਦੀ ਜਾਂਦੀ ਆ ਕਿ ਕੀ ਉਹਨਾਂ ਨੂੰ ਹੋਇਆ, ਉਹ ਵੀ ਆਪਾਂ ਵੀਡੀਓ ਲਾਜ਼ਮੀ ਦੇਖਾਂਗੇ, ਉਹਨਾਂ ਨੂੰ ਹੋਇਆ ਕੀ ਆਖਰਕਾਰ।